ਉਸ ਟਾਈਮ ਸਾਨੂੰ ਕਿਸੇ ਦੇ ਗੁਆਂਢੀਆਂ ਦੇ ਘਰੇ ਫੋਨ ਆਇਆ ਤਾਂ ਉਹ ਸਾਨੂੰ ਘਰੇ ਮੈਸੇਜ ਦੇਣ ਆਇਆ ਸੀ ਵੀ ਇਹ ਸ਼ਹੀਦ ਹੋ ਗਏ ਨੇ।
ਇਹ ਹੈ।
ਮਈ 'ਚ ਆਏ ਸੀ, 2 ਦਿਨ ਵਾਸਤੇ ਆਏ ਸੀ, ਬਸ ਉਹੀ ਗੱਲ ਹੋਈ ਮੁੜ ਕੇ। ਅੱਜ ਤਾਂ ਫੀਲ ਤਾਂ ਬਹੁਤ ਹੁੰਦਾ ਵੀ ਚਲੋ ਉਹਨਾਂ ਨੇ ਵੀ ਦੇਸ਼ ਦੀ ਲਈ ਕੁਰਬਾਨੀ ਕੀਤੀ, ਉਹਨਾਂ ਦੀ ਕੁਰਬਾਨੀ ਦੇ ਖਾਤਰ ਹੀ ਅੱਜ ਸਾਨੂੰ ਇੰਨਾ ਮਾਨ ਸਨਮਾਨ ਮਿਲਦਾ। ਤੁਸੀਂ ਵੀ ਸਾਡੇ ਵਿੱਚ ਉਹਨਾਂ ਦੀ ਕੁਰਬਾਨੀ ਦੇ ਖਾਤਰ ਹੀ ਆਏ ਹੋ ਅਤੇ ਇਸ ਗੱਲ ਦਾ ਤਾਂ ਬਹੁਤ ਮਾਣ ਉਹਨਾਂ ਦਾ ਵੀ ਉਹਨਾਂ ਨੇ ਕੁਰਬਾਨੀ।
ਜੀ, ਕੀ ਨਾਮ ਹੈ?
ਮੇਰਾ ਨਾਮ ਮਨਜੀਤ ਕੌਰ ਆ। ਮੇਰੇ ਪਤੀ ਸਰਦਾਰ ਅਜਾਇਬ ਸਿੰਘ ਹਵਾਲਦਾਰ 8 ਸਿੱਖ ਰੈਜੀਮੈਂਟ ਵਿੱਚ ਸੀ, ਜੋ ਕਾਰਗਿਲ ਵਿੱਚ ਸ਼ਹੀਦ ਹੋ ਗਏ ਸਨ।
ਮਤਲਬ 26 ਜੁਲਾਈ ਨੂੰ ਪੂਰੇ ਭਾਰਤ ਵਿੱਚ ਕਾਰਗਿਲ ਦਿਵਸ ਵਜੋਂ ਮਨਾਇਆ ਜਾਂਦਾ। ਅੱਜ 25 ਸਾਲ ਉਸ ਨੂੰ ਹੋ ਚੁੱਕੇ ਆ। ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਸੀਗਾ ਜਿਹੜੇ ਤੁਹਾਡੇ ਹਸਬੈਂਡ ਆ ਹਵਲਦਾਰ ਅਜਾਇਬ ਸਿੰਘ ਜੀ ਸ਼ਹੀਦ ਹੋ ਗਏ, ਕੀ ਰਾਬਤਾ?
ਉਸ ਟਾਈਮ ਸਾਨੂੰ ਕਿਸੇ ਦੇ ਗੁਆਂਢੀਆਂ ਦੇ ਘਰੇ ਫੋਨ ਆਇਆ ਤਾਂ ਉਹ ਸਾਨੂੰ ਘਰੇ ਮੈਸੇਜ ਦੇਣ ਆਇਆ ਸੀ ਵੀ ਇਹ ਸ਼ਹੀਦ ਹੋ ਗਏ ਨੇ।
ਤੇ ਤੁਹਾਡੀ ਆਖਰੀ ਗੱਲ ਕਦੋਂ ਹੋਈ ਸੀ, ਕਦੋਂ amritsar ਤੋਂ ਗਏ ਸੀਗੇ ਆ?
ਮਈ 'ਚ ਆਏ ਸੀ, 2 ਦਿਨ ਵਾਸਤੇ ਆਏ ਸੀ, ਬਸ ਉਹੀ ਗੱਲ ਹੋਈ, ਮੁੜ ਕੇ ਨਹੀਂ ਗੱਲ ਹੋਈ।
ਕਿਹੋ ਜਿਹਾ ਫੀਲ ਹੁੰਦਾ ਅੱਜ ਤੁਹਾਡੇ ਹਸਬੈਂਡ ਮਾਨ ਕਰ?
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਤੁਹਾਨੂੰ?
ਅੱਜ ਤਾਂ ਫੀਲ ਤਾਂ ਬਹੁਤ ਹੁੰਦਾ ਵੀ ਚਲੋ ਉਹਨਾਂ ਨੇ ਵੀ ਦੇਸ਼ ਦੀ ਲਈ ਕੁਰਬਾਨੀ ਕੀਤੀ, ਉਹਨਾਂ ਦੀ ਕੁਰਬਾਨੀ ਦੇ ਖਾਤਰ ਹੀ ਅੱਜ ਸਾਨੂੰ ਇੰਨਾ ਮਾਨ ਸਨਮਾਨ ਮਿਲਦਾ। ਤੁਸੀਂ ਵੀ ਸਾਡੇ ਵਿੱਚ ਉਹਨਾਂ ਦੀ ਕੁਰਬਾਨੀ ਦੇ ਖਾਤਰ ਹੀ ਆਏ ਹੋ ਅਤੇ ਇਸ ਗੱਲ ਦਾ ਤਾਂ ਬਹੁਤ ਮਾਣ ਉਹਨਾਂ ਦਾ ਵੀ ਉਹਨਾਂ ਨੇ ਕੁਰਬਾਨੀ ਕੀਤੀ।
ਮਾਤਾ ਜੀ, ਸੁਭਾਅ ਕਿਸ ਤਰ੍ਹਾਂ ਸੀਗਾ ਉਹਨਾਂ ਦਾ? ਕੋਈ ਕੀ ਸੁਪਨਾ ਸੀਗਾ ਕਿ ਹਾਂ ਜਿਹੜੇ ਮੇਰੇ ਬੱਚੇ ਹੋਣਗੇ ਉਹ ਵੱਡੇ ਹੋ ਕੀ ਬਣੇ, ਕਿਸ ਤਰ੍ਹਾਂ ਦਾ ਗੱਲਬਾਤ ਕਰ?
ਸੁਭਾਅ ਬਹੁਤ ਵਧੀਆ ਸੀ, ਬੱਚਿਆਂ ਪ੍ਰਤੀ ਵੀ ਬਹੁਤ ਵਧੀਆ ਸੁਭਾਅ ਸੀ। ਬੱਚੇ ਉਸ ਟਾਈਮ ਬਹੁਤ ਛੋਟੇ ਸੀ, ਅਜੇ ਤਾਂ ਉਹਨਾਂ ਨੇ ਕਦੀ ਸੁਪਨੇ ਦਾ ਜ਼ਿਕਰ ਹੀ ਨਹੀਂ ਕੀਤਾ ਵੀ ਕੀ ਸੁਪਨਾ, ਅਜੇ ਤਾਂ ਬੱਚੇ ਬਹੁਤ ਛੋਟੇ ਸੀ ਉਸ ਟਾਈਮ।
ਤੇ ਜਦੋਂ ਉਹਨਾਂ ਦੀ ਸ਼ਹੀਦ ਹੋਏ ਸੀਗੇ, ਤੁਹਾਡੀ ਉਮਰ ਕਿੰਨੀ ਸੀ? ਕਿੰਨੇ ਤੁਹਾਨੂੰ ਵਿਆਹ ਨੂੰ ਸਾਲ ਹੋ ਗਏ ਸੀਗੇ ਤੇ ਬੱਚੇ ਦੀ ਉਮਰ ਕਿੰਨੀ ਸੀਗੀ ਤਦ?
ਬੇਟਾ 5 ਕੁ ਸਾਲ ਦਾ ਸੀ, ਬੇਟੀ 4 ਕੁ ਦੀ ਸੀ ਅਤੇ ਮੇਰੀ ਉਮਰ ਹੈਗੀ ਸੀ 28 ਕੁ ਸਾਲ ਦੀ।
ਤੇ ਸਰਕਾਰਾਂ ਦਾ ਰਵੱਈਆ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਸਰਕਾਰ ਵੱਲੋਂ ਜੋ ਇੱਜ਼ਤ ਮਾਨ ਦਿੱਤਾ ਜਾ ਰਿਹਾ ਉਸ ਤੋਂ ਸੰਤੁਸ਼ਟ ਹੋ ਤੁਸੀਂ?
ਦੇਖੋ ਜੀ, ਹੁਣ ਅਸੀਂ ਤਾਂ ਬਿਜ਼ੀ ਹੋ ਗਏ ਆਪਣੀ ਫੈਮਿਲੀ 'ਚ, ਪਰਿਵਾਰ 'ਚ। ਉਸ ਟਾਈਮ 'ਤੇ ਇਜਤਮਾ ਦਿੱਤਾ ਸੀ ਸਰਕਾਰ ਨੇ, ਜਦੋਂ ਘਰ ਸ਼ਹੀਦੀਆਂ ਪਾਈਆਂ ਸੀ ਉਹਨਾਂ ਨੇ, ਮਿਲਿਆ ਸੀ ਮਾਨ ਸਨਮਾਨ, ਉਸ ਟਾਈਮ ਮਿਲਿਆ ਸੀ।
ਲੱਗਦਾ ਕਿ ਸਰਕਾਰ ਜਿਹੜੀ ਹੈ ਸਿਰਫ 15 ਅਗਸਤ ਹੋ ਗਈ ਜਾਂ 26 ਜਨਵਰੀ ਹੋ ਗਈ ਜਾਂ ਕਾਰਗਿਲ ਦਿਵਸ ਹੋ, ਤਦ ਹੀ ਸ਼ਹੀਦਾਂ ਨੂੰ ਯਾਦ ਕਰਦੀ, ਵੈਸੇ
ਹਾਂਜੀ, ਇਹ ਗੱਲ ਤਾਂ ਲੱਗਦੀ, ਪਰ 15 ਅਗਸਤ 26 ਜਨਵਰੀ ਸਾਨੂੰ ਵੈਸੇ ਵੀ ਨਹੀਂ ਯਾਦ ਕਰਦੇ।
ਕੁਛ ਕਹਿਣਾ ਚਾਹੋਗੇ ਸਰਕਾਰ ਨੂੰ, ਕੁਛ ਅਪੀਲ ਕਰਨਾ ਚਾਹੋਗੇ?
ਵੇਖੋ ਜੀ, ਸਰਕਾਰ ਨੂੰ ਤਾਂ ਇਹੀ ਅਪੀਲ ਹੈ ਵੀ ਜੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਤਾਂ ਉਹਨਾਂ ਦੇ ਪਰਿਵਾਰਾਂ ਦਾ ਵੀ ਖਿਆਲ ਰੱਖੇ, ਉਹਨਾਂ ਦੇ ਬੱਚਿਆਂ ਦਾ ਵੀ ਮਗਰ ਖਿਆਲ ਰੱਖੇ ਵੀ ਅਸੀਂ ਉਹਨਾਂ ਨੂੰ ਯਾਦ ਕਰਨਾ। ਉਹਨਾਂ ਦੀ ਖਾਤਰ ਹੀ ਤਾਂ ਅੱਜ ਇਹ ਆਪਾਂ ਆਬਾਦ ਹਾਂ, ਉਹਨਾਂ ਸ਼ਹੀਦਾਂ ਦੀ ਖਾਤਰ ਹੀ।
ਠੀਕ। ਭਾਈ ਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਅਤੇ ਮੈਂ ਸ਼ਹੀਦ ਸਰਦਾਰ ਅਜਾਇਬ ਸਿੰਘ ਜੀ ਦਾ ਬੇਟਾ ਵਾਂ ਜੀ। ਅਤੇ ਮੇਰੇ ਪਾਪਾ 8 ਸਿੱਖ ਰੈਜੀਮੈਂਟ ਦੇ ਵਿੱਚ ਸੀ ਅਤੇ 7 ਜੁਲਾਈ 1999 ਨੂੰ ਉਹ ਟਾਈਗਰ ਹਿੱਲ 'ਤੇ ਉਹਨਾਂ ਨੇ ਸ਼ਹੀਦੀ ਪਾਈ ਹੈ ਜੀ।
ਭਾਜੀ, 25 ਸਾਲ ਹੋ ਚੁੱਕੇ ਆ ਤੇ ਕਾਰਗਿਲ ਦਿਵਸ ਜਿਹੜਾ ਵਜੋਂ ਮਨਾਇਆ ਜਾਂਦਾ ਵਾ 26 ਜੁਲਾਈ ਨੂੰ, ਤੇ ਕਿੰਨਾ ਕੁ ਤੁਹਾਨੂੰ ਮਾਣ ਮਹਿਸੂਸ ਹੁੰਦਾ ਵਾ ਕਿ ਤੁਸੀਂ ਉਹਨਾਂ ਦੇ ਲੜਕੇ ਹੋ?
ਬਿਲਕੁਲ ਜੀ, ਬਿਲਕੁਲ ਜੀ, ਮਾਣ ਤਾਂ ਸਾਨੂੰ ਬਹੁਤ ਮਹਿਸੂਸ ਹੁੰਦਾ ਵਾ ਜੀ। ਸਾਨੂੰ ਹਰ ਸਾਲ ਹੀ ਸਾਨੂੰ ਇਹ NGO ਹੋ ਗਿਆ ਜਾਂ ਕੋਈ ਔਰਗਨਾਈਜੇਸ਼ਨਸ ਹੋ ਗਈਆਂ ਜਾਂ ਸਰਕਾਰ ਹੋ ਗਈ, ਸਾਨੂੰ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਚੇਤੇ ਕਰਦੇ ਆ ਜੀ। ਇਹਨਾਂ ਦਿਨਾਂ ਦੇ ਵਿੱਚ ਹੀ ਸਾਡੀ ਰੈਜੀਮੈਂਟ ਵੀ ਸਾਨੂੰ ਚੇਤੇ ਕਰਦੀ ਆ ਅਤੇ ਇਸ ਦਿਨ ਨੂੰ ਮਨਾਉਣ ਦੇ ਵਿੱਚ ਸਾਨੂੰ ਉਹ ਸਾਡੀ ਭਾਗੀਦਾਰੀ ਪਵਾਉਂਦੇ ਆ ਜੀ ਅਤੇ ਸਾਨੂੰ ਮਾਣ ਹੈ ਜੀ ਸਰਕਾਰਾਂ 'ਤੇ ਵੀ ਅਤੇ ਉਹਨਾਂ ਦੀ ਸ਼ਹੀਦੀ 'ਤੇ ਵੀ।
ਤੇ ਸਰਕਾਰ ਵੱਲੋਂ ਜੋ ਰਵੱਈਆ ਉਹ ਚੰਗਾ ਰਵੱਈਆ ਵੇਖਿਆ, ਇੱਜ਼ਤ ਮਾਨ ਜੋ ਮਿਲਣਾ ਚਾਹੀਦਾ ਮਿਲਿਆ?
ਬਿਲਕੁਲ ਜੀ ਬਿਲਕੁਲ, ਇਹ ਤਾਂ ਕੋਈ ਸ਼ੱਕ ਨਹੀਂ ਜੀ ਇਹਦੇ ਵਿੱਚ ਕਿ ਸਰਕਾਰ ਨੇ ਸਾਡਾ ਸਾਥ ਨਹੀਂ ਦਿੱਤਾ। ਸਰਕਾਰਾਂ ਨੇ ਹਰ ਥਾਂ 'ਤੇ ਸਰਕਾਰ ਨੇ ਸਾਡਾ ਸਾਥ ਦਿੱਤਾ ਵਾ ਜੀ। ਉਦੋਂ ਜੋ ਵਕਤ ਸੀ ਉਹ ਤਾਂ ਉਦੋਂ ਤਾਂ ਥੋੜ੍ਹਾ ਔਖਾ ਹੀ ਲੱਗਾ ਸੀ ਖੁਦ ਨੂੰ, ਪਰ ਜਿਉਂ ਜਿਉਂ ਵਕਤ ਬੀਤਿਆ ਤਾਂ ਸਰਕਾਰਾਂ ਨੇ ਫਿਰ ਮੰਮੀ ਨੂੰ ਜੋਬ ਦੇ ਦਿੱਤੀ, ਫਿਰ ਬਿਜ਼ਨਸ ਦੇ ਦਿੱਤਾ ਸਾਨੂੰ ਸਲੋਲੀ ਸਲੋਲੀ। ਇਹ ਹੈ ਕਿ ਸਰਕਾਰ ਨੇ ਸਾਡੀ ਜ਼ਰੂਰ ਹੈਲਪ ਕੀਤੀ ਹੈ ਜੀ, ਅਸੀਂ ਤਾਂ ਇਹ ਕਹਾਂਗੇ ਕਿ ਜ਼ਰੂਰ ਕੀਤਾ ਵਾ।
ਠੀਕ, ਧੰਨਵਾਦ।